ਅੱਜ ਆਪਾਂ ਹੁਣ ਖੜੇ ਹਾਂ ਐਸ ਵਾਈ ਐਲ ਨਹਿਰ ਕੋਲ ਤੇ ਆਪਾਂ ਜਾ ਰਹੇ ਹਾਂ ਜੀ ਸ੍ਰੀ ਨੈਣਾ ਦੇਵੀ, ਤੇ ਉੱਥੋਂ ਦੇ ਦਰਸ਼ਨ ਕਰਾਵਾਂਗੇ ਤੇ ਬਾਕੀ ਇਤਿਹਾਸ ਬਾਰੇ ਜਾਣੂ ਕਰਾਵਾਂਗੇ ਤੇ ਹੋਰ ਵੀ ਆਲੇ ਦੁਆਲੇ ਜਿੰਨੀਆਂ ਵੀ ਉੱਥੇ ਇਤਿਹਾਸਕ ਜਗ੍ਹਾਵਾਂ ਨੇ ਉਹਨਾਂ ਦੇ ਸਾਰਿਆਂ ਦੇ ਦਰਸ਼ਨ ਕਰਾਵਾਂਗੇ। ਸੋ ਆਪਾਂ ਨੂੰ ਲਗਭਗ ਤਿੰਨ ਕੁ ਘੰਟੇ ਲੱਗਦੇ ਨੇ ਪਹੁੰਚਣ ਨੂੰ ਆਪਣੇ ਪਿੰਡ ਤੋਂ, ਤੇ ਅੱਧ ਵਿਚਾਲੇ ਜੇ ਆ ਗਏ। ਤੇ ਪਹਿਲਾਂ ਵੀਡੀਓ ਸੋਚਿਆ ਸੀ ਵੀ ਚਲੋ ਸਟਾਰਟ ਕਰ ਲਾਂਗੇ, ਪਰ ਅਸੀਂ ਰਸਤੇ ਦੇ ਵਿੱਚ ਸਟਾਰਟ ਕਰੀ। ਤੇ ਬਾਕੀ ਵੀਡੀਓ ਦੇ ਨਾਲ ਬਣੇ ਰਹੋ ਜੀ, ਤੁਹਾਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਮਤਲਬ ਪੂਰੀ ਜਾਣਕਾਰੀ ਦੇਵਾਂਗੇ ਜੀ। ਸੋ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਲਓ ਜੀ, ਆਪਾਂ ਮੋਰਿੰਡੇ ਪਹੁੰਚ ਗਏ ਤੇ ਵੈਸੇ ਅਸੀਂ ਤੁਰੇ ਲੇਟ ਸੀ ਤੇ ਦਰਸ਼ਨ ਕੱਲ੍ਹ ਨੂੰ ਸਵੇਰੇ ਕਰਾਵਾਂਗੇ। ਤੇ ਹੁਣ ਆਪਾਂ ਰੁਕਾਂਗੇ ਅਨੰਦਪੁਰ ਸਾਹਿਬ, ਗੁਰਦੁਆਰਾ ਆਨੰਦਗੜ੍ਹ ਸਾਹਿਬ। ਹਾਂਜੀ, ਰਾਤ ਹੋ ਗਿਆ ਸੀ ਜ਼ਿਆਦਾ ਹਨੇਰਾ, ਤਾਂ ਕਰਕੇ ਆਪਾਂ ਅਨੰਦਪੁਰ ਸਾਹਿਬ ਰੁਕੇ ਸੀ ਆਨੰਦਗੜ੍ਹ ਕਿਲ੍ਹੇ ਦੇ ਵਿੱਚ। ਤੇ ਗੁਰਦੁਆਰਾ ਕੇਸਗੜ੍ਹ ਸਾਹਿਬ ਉੱਥੇ ਜ਼ਿਆਦਾ ਸੰਗਤ ਹੁੰਦੀ ਆ, ਜ਼ਿਆਦਾ ਸੰਗਤ ਕਰਕੇ ਉੱਥੇ ਕਮਰੇ ਨਹੀਂ ਮਿਲਦੇ, ਪਰ ਆਨੰਦਗੜ੍ਹ ਸਾਹਿਬ ਕਮਰੇ ਬਹੁਤ ਜ਼ਿਆਦਾ ਹੁੰਦੇ ਨੇ ਤੇ ਇੱਥੇ ਮਿਲ ਵੀ ਜਾਂਦੇ ਨੇ ਕਮਰੇ। ਸੋ ਇਹ ਆ ਵੀ ਗੱਲ ਵੀ ਜੇ ਕਿਸੇ ਸੰਗਤ ਨੇ ਆਉਣਾ, ਕੇਸਗੜ੍ਹ ਸਾਹਿਬ ਨਹੀਂ ਮਿਲਦੇ ਹੈਗੇ ਕਮਰੇ, ਤਾਂ ਗੁਰਦੁਆਰਾ ਜਿਹੜਾ ਆਨੰਦਗੜ੍ਹ ਕਿਲ੍ਹਾ ਉਸ ਸਥਾਨ ਦੇ ਉੱਤੇ ਕਮਰੇ ਮਿਲਦੇ ਨੇ, ਨਾਲੇ ਵਾਜਬ ਰੇਟਾਂ 'ਤੇ ਨੇ। ਸੌ ਕੁ ਰੁਪਇਆ ਲੱਗਿਆ ਸਾਡਾ ਦੋ ਕੁ ਜਣਿਆਂ ਦਾ ਤੇ ਬਹੁਤ ਵਧੀਆ ਕਮਰਾ ਸੀ। ਤੇ ਹੁਣ ਜੀ ਚੱਲਦੇ ਆਪਾਂ ਨੈਣਾ ਦੇਵੀ ਮੰਦਿਰ ਤੇ ਕਰਵਾਉਣੇ ਤੁਹਾਨੂੰ ਦਰਸ਼ਨ ਤੇ ਉੱਥੇ ਦਾ ਕੀ ਇਤਿਹਾਸ ਆ ਤੇ ਕਿੰਨੀ ਕੁ ਸੰਗਤ ਆ ਰਹੀ ਆ। ਟਾਈਮ ਦੀ ਗੱਲ ਕਰੀਏ, ਟਾਈਮ ਹੋ ਗਿਆ ਸਾਢੇ ਸੱਤ ਤੇ ਹੁਣ ਤੁਰਦੇ ਹਾਂ ਤੇ ਚਲੋ ਜੀ ਚੱਲੀਏ। ਲਓ ਜੀ, ਨਿਕਲ ਲਏ ਆਨੰਦਗੜ੍ਹ ਕਿਲ੍ਹੇ ਦੇ ਵਿੱਚੋਂ ਨਮਸਤਕ ਹੋ ਕੇ, ਤੇ ਬਾਕੀ ਹੁਣ ਸਿੱਧਾ ਸ੍ਰੀ ਨੈਣਾ ਦੇਵੀ ਮੰਦਿਰ ਜਾਵਾਂਗੇ ਕਿਉਂਕਿ ਉੱਥੇ ਵੀ ਰਸ ਕਾਫੀ ਹੋਊਗਾ। ਤੇ ਬਾਕੀ ਹੋਰ ਵੀ ਫਿਰ ਉਸ ਤੋਂ ਬਾਅਦ ਆਪਾਂ ਜਿੰਨੇ ਵੀ ਉਰੇ ਗੁਰਦੁਆਰਾ ਸਾਹਿਬ ਨੇ ਜਾਂ ਇਤਿਹਾਸਕ ਸਥਾਨ ਨੇ ਅਨੰਦਪੁਰ ਦੇ ਵਿੱਚ, ਉਹਨਾਂ ਦੇ ਸਾਰਿਆਂ ਦੇ ਦਰਸ਼ਨ ਕਰਾਵਾਂਗੇ। ਤੇ ਸੋ ਵੀਡੀਓ ਨਾਲ ਬਣੇ ਰਿਹਾ ਕਰੋ, ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਬਹੁਤ ਕਮਾਲ ਦੀਆਂ ਜਾਣਕਾਰੀਆਂ ਨੇ ਤੇ ਕੁਝ ਇਹੋ ਜਿਹੀਆਂ ਜਗ੍ਹਾਵਾਂ ਵੀ ਦਿਖਾਵਾਂਗੇ ਜਿਹੜੀਆਂ ਮੈਨੂੰ ਲੱਗਦਾ ਲਗਭਗ ਇੱਕ ਇੱਕਾ ਦੁੱਕਾ ਵੀਡੀਓਜ਼ ਬਣੀਆਂ ਹੋਈਆਂ ਨੇ। ਆ ਗਿਆ ਜੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ ਬਾਜ਼ਾਰ ਤੇ ਇੱਧਰ ਆ ਗਿਆ ਜੀ ਗੁਰਦੁਆਰਾ ਸਾਹਿਬ ਤਖਤ ਸ੍ਰੀ ਕੇਸਗੜ੍ਹ ਸਾਹਿਬ। ਜਿਹੜਾ ਰੋਡ ਆ ਇਹ ਊਨੇ ਊਨਾ ਰੋਡ ਵੱਜਦਾ, ਊਨੇ ਵਾਲੇ ਪਾਸੇ ਨੂੰ ਜਾਂਦਾ। ਤੇ ਬਾਕੀ ਆ ਆ ਗਿਆ ਜੀ ਬੱਸ ਅੱਡਾ, ਬਿਲਕੁਲ ਗੁਰਦੁਆਰਾ ਕੇਸਗੜ੍ਹ ਸਾਹਿਬ ਦੇ ਨਾਲ ਹੀ ਆ ਬੱਸ ਅੱਡਾ।
ਤੇ ਆਪਾਂ ਜਾ ਰਹੇ ਹਾਂ ਊਨੇ ਵਾਲੇ ਪਾਸੇ ਨੂੰ, ਉੱਥੋਂ ਸੜਕ ਮੁੜੂਗੀ ਸੱਜੇ ਹੱਥ ਨੂੰ ਤੇ ਉਹ ਸਿੱਧਾ ਰਸਤਾ ਜਾਂਦਾ ਸ੍ਰੀ ਨੈਣਾ ਦੇਵੀ ਮੰਦਿਰ। ਲਓ ਜੀ, ਆ ਆ ਗਿਆ ਚੌਂਕ ਤੇ ਆ ਸਿੱਧੇ ਸਾਹਮਣੇ ਬੋਰਡ ਲੱਗਿਆ ਹੋਇਆ ਮਾਤਾ ਸ੍ਰੀ ਨੈਣਾ ਦੇਵੀ ਮੰਦਿਰ ਨੂੰ ਰਸਤਾ ਇਹ ਜਾਂਦਾ। ਤੇ ਰਸਤੇ ਦੇ ਵਿੱਚ ਆਊਗਾ ਕੌਲਾਂ ਵਾਲਾ ਟੋਭਾ, ਉਹ ਵੀ ਤੁਹਾਨੂੰ ਦਿਖਾਵਾਂਗੇ ਤੇ ਦਰਸ਼ਨ ਕਰਾਵਾਂਗੇ ਵੀ ਉਹਦੀ ਕੀ ਮਹਾਨਤਾ। ਤੇ ਚਲੋ ਜੀ ਚੱਲਦੇ ਹਾਂ। ਮਾਤਾ ਨੈਣਾ ਦੇਵੀ ਮੰਦਿਰ ਹੈਗਾ ਇੱਕੀ ਕਿਲੋਮੀਟਰ ਜੀ, ਬੋਰਡ ਲੱਗਿਆ ਹੋਇਆ ਸਾਹਮਣੇ, ਪੜ੍ਹ ਸਕਦੇ ਹੋ ਤੁਸੀਂ। ਸਵੇਰੇ ਸਵੇਰੇ ਵਿਊ ਬਹੁਤ ਸੋਹਣਾ ਹੁੰਦਾ, ਦੇਖੋ ਹਜੇ ਪਹਾੜੀ ਦੂਰ ਨੇ ਪਰ ਵਿਊ ਬਹੁਤ ਸੋਹਣਾ, ਕਿਉਂਕਿ ਚਾਰੇ ਪਾਸੇ ਹਰਿਆਲੀ ਓ ਹਰਿਆਲੀ ਹੈ। ਤੇ ਬਾਕੀ ਮੈਨੂੰ ਲੱਗਦਾ ਵੀ ਅੱਗੇ ਇਕੱਠ ਕਾਫੀ ਹੋਣਾ, ਕਿਉਂਕਿ ਸੰਗਤਾਂ ਕਾਫੀ ਆਉਂਦੀਆਂ ਜਾਂਦੀਆਂ ਨੇ, ਬਾਕੀ ਜਾ ਕੇ ਪਤਾ ਲੱਗੂਗਾ। ਹੋ ਗਈ ਕ੍ਰਾਸ ਤੇ ਪਰ ਪਾਣੀ ਬਹੁਤ ਜ਼ਿਆਦਾ ਨਹਿਰ ਦੇ ਵਿੱਚ ਆ ਦੇਖ ਸਕਦੇ ਹੋ। ਤੇ ਆ ਡਬਲ ਨਹਿਰਾਂ ਨੇ ਉਰੇ, ਇੱਥੋਂ ਹਲਕੀ ਹਲਕੀ ਚੜ੍ਹਾਈ ਸਟਾਰਟ ਹੋਣ ਲੱਗ ਜਾਂਦੀ ਆ, ਦੇਖੋ ਤੁਹਾਨੂੰ ਵੀ ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ ਹੋਣਾ। ਤੇ ਤਿੰਨ ਕੁ ਕਿਲੋਮੀਟਰ ਦੇ ਕਰੀਬ ਆ ਗਏ ਆਪਾਂ। ਤੇ ਸੰਗਤ ਆਈ ਜਾਈ ਜਾਂਦੀ ਹੈ ਕਿਉਂਕਿ ਹਜੇ ਹੈ ਵੀ ਸਵੇਰ ਦਾ ਟਾਈਮ ਆ ਤੇ ਮੈਨੂੰ ਲੱਗਦਾ ਦਸ ਗਿਆਰਾਂ ਵਜੇ ਤੱਕ ਤਾਂ ਕਾਫੀ ਇਕੱਠ ਹੋ ਜਾਂਦਾ ਹੋਣਾ, ਕਿਉਂਕਿ ਹਜੇ ਸਾਉਣ ਦਾ ਮਹੀਨਾ ਹੀ ਚੱਲ ਰਿਹਾ। ਇਹ ਦਿਨਾਂ ਦੇ ਵਿੱਚ ਸੰਗਤ ਜ਼ਿਆਦਾ ਹੀ ਆਉਂਦੀ ਆ। ਚਾਲੇ ਵੀ ਹੁਣੇ ਲੰਘ ਕੇ ਹਟੇ ਨੇ ਮਾਤਾ ਦੇ। ਆ ਦੇਖੋ ਜੀ, ਸੰਗਤਾਂ ਪੈਦਲ ਯਾਤਰਾ ਵੀ ਕਰਦੀਆਂ ਨੇ ਤੇ ਸਵੇਰੇ ਹੀ ਚੱਲ ਪਈਆਂ, ਮੈਨੂੰ ਲੱਗਦਾ ਸ਼ਾਮ ਤੱਕ ਪਹੁੰਚਣਗੇ। ਵਿੱਚ ਲੰਗਰ ਚੱਲ ਰਿਹਾ ਚਾਹ ਦਾ ਤੇ ਆਪਾਂ ਛਕ ਰਹੇ ਹਾਂ ਚਾਹ। ਬਹੁਤ ਸੰਗਤ ਆਉਂਦੀ ਆ ਤੇ ਇਸ ਸਥਾਨ ਤੇ ਲੰਗਰ ਚੱਲਦਾ ਹੀ ਰਹਿੰਦਾ। ਤੇ ਆਪਣੇ ਨਾਲ ਦਾ ਮੁੰਡਾ, ਹਾਂ ਬਈ ਚਾਹ ਕਿਵੇਂ ਲੱਗੀ? ਅੱਛਾ। ਤੇ ਸੰਤ ਮਹਾਰਾਜ ਬ੍ਰਹਮਾਨੰਦ ਜੀ ਭੂਰੀ ਵਾਲਿਆਂ ਦਾ ਲੰਗਰ ਹੈ ਜੀ। ਇੱਥੇ ਕਈ ਵਾਰ ਮੈਂ ਪਹਿਲਾਂ ਵੀ ਆਇਆ ਤਾਂ ਇਹ ਲੰਗਰ ਚੱਲਦਾ ਹੀ ਰਹਿੰਦਾ ਲਗਭਗ ਇਸ ਸਥਾਨ ਤੇ। ਲਓ ਜੀ, ਆਪਾਂ ਲਗਭਗ ਕੌਲਾਂ ਵਾਲੇ ਟੋਬੇ ਦੇ ਕੋਲ ਪਹੁੰਚ ਗਏ ਤੇ ਚਾਹ ਪੰਜਾਬੀਆਂ ਦੀ ਤੁਹਾਨੂੰ ਪਤਾ ਵੀ ਜਾਨ ਹੁੰਦੀ ਆ। ਲਓ ਜੀ, ਹੁਣ ਤਰਾਰਾ ਜਾ ਗਿਆ ਤੇ ਹੁਣ ਮੋਟਰਸਾਈਕਲ ਵੀ ਮੁੰਡਾ ਤੇਜ਼ ਭਜਾਉਣ ਲੱਗ ਗਿਆ। ਆਪਾਂ ਬੈਠੇ ਆ ਪਿੱਛੇ ਤੇ ਇਹ ਮੁੰਡਾ ਆਪਣਾ ਹੈਗਾ ਡਰਾਈਵਰ। ਤੇ ਚਲੋ ਜੀ, ਹੁਣ ਕੌਲਾਂ ਵਾਲੇ ਟੋਬੇ ਦੇ ਦਰਸ਼ਨ ਕਰਾਉਣੇ ਵੀ ਉੱਥੇ ਦੀ ਕੀ ਮਹਾਨਤਾ ਤੇ ਲੋਕ ਆ ਕੇ ਉੱਥੇ ਸੰਗਤਾਂ ਜਿਹੜੀਆਂ ਆਉਂਦੀਆਂ ਨੇ ਉੱਥੇ ਉਹ ਇਸ਼ਨਾਨ ਕਿਉਂ ਕਰਦੀਆਂ ਨੇ। ਲਓ ਜੀ, ਆਪਾਂ ਹਿਮਾਚਲ ਦੇ ਵਿੱਚ ਐਂਟਰੀ ਕਰਨ ਲੱਗੇ ਹਾਂ।
ਤੇ ਚਲੋ ਜੀ, ਆਪਾਂ ਕੌਲਾਂ ਵਾਲੇ ਟੋਭੇ ਤੇ ਪਹੁੰਚ ਗਏ। ਤੇ ਅਨੰਦਪੁਰ ਸਾਹਿਬ ਤੋਂ ਇਹ ਹੈਗਾ ਟੋਭਾ ਲਗਭਗ ਪੰਜ ਕਿਲੋਮੀਟਰ, ਤੇ ਸੰਗਤ ਇੱਥੇ ਆਉਂਦੀ ਆ ਤੇ ਇੱਥੇ ਇਸ਼ਨਾਨ ਕਰਕੇ ਫੇਰ ਗਾਹਾਂ ਸ੍ਰੀ ਨੈਣਾ ਦੇਵੀ ਮੰਦਿਰ ਜਾ ਕੇ ਨਮਸਤਕ ਹੁੰਦੀ ਆ। ਤਾਂ ਜਿਹੜੇ ਉਹਨਾਂ ਦੀਆਂ ਸੁੱਖਣਾ ਸੁੱਖੀਆਂ ਹੁੰਦੀਆਂ ਨੇ, ਜਾਂ ਮਤਲਬ ਕਹਿ ਸਕਦੇ ਹਾਂ ਵੀ ਆਪਾਂ ਮੱਥਾ ਤਾਂ ਲੱਗਦਾ ਜੇ ਇੱਥੇ ਇਸ਼ਨਾਨ ਕਰਕੇ ਜਾਂਦੀ ਆ। ਤੇ ਚਲੋ ਹੁਣ ਸੰਗਤ ਘੱਟ ਆ, ਉਹ ਸਾਹਮਣੇ ਇਸ਼ਨਾਨ ਕਰ ਰਹੀ ਆ ਸੰਗਤ, ਤੇ ਕਿਉਂਕਿ ਟਾਈਮ ਵੀ ਘੱਟ ਹੋਇਆ ਹਜੇ, ਸਵੇਰ ਦਾ ਟਾਈਮ ਆ। ਤੇ ਆ ਦੇਖੋ ਜੀ, ਤੇ ਵਿੱਚ ਕਮਲ ਦੇ ਫੁੱਲ ਵੀ ਹੋਏ ਹੋਏ ਨੇ। ਇਹ ਮਾਨਤਾ ਜੀ ਇੱਥੇ ਦੀ, ਤੇ ਵੀ ਇੱਥੇ ਇਸ਼ਨਾਨ ਕਰਨਾ ਜ਼ਰੂਰੀ ਆ ਜਿਨ੍ਹਾਂ ਨੇ ਆਪਣੀਆਂ ਸੁੱਖਾਂ ਪੂਰੀਆਂ ਕਰਨੀਆਂ ਨੇ। ਤੇ ਮੱਥਾ ਹੀ ਕਹਿੰਦੇ ਵੀ ਤਾਂ ਲੱਗਦਾ ਜੇ ਇੱਥੇ ਸੰਗਤ ਇਸ਼ਨਾਨ ਕਰਕੇ ਜਾ ਕੇ ਸ਼੍ਰੀ ਮਾਤਾ ਨੈਣਾ ਦੇਵੀ ਮੰਦਿਰ ਨਮਸਤਕ ਹੁੰਦੀ ਆ। ਲਓ ਜੀ, ਚੜ੍ਹਾਈ ਹੋਣ ਲੱਗ ਗਈ ਸਟਾਰਟ, ਮੋਟਰਸਾਈਕਲ ਲੈਣ ਲੱਗ ਗਿਆ ਲੋਡ। ਮੈਨੂੰ ਲੱਗਦਾ ਵੀ ਤੀਜੇ ਗੇਅਰ ਦੇ ਵਿੱਚ ਹੀ ਜਾਊਗਾ, ਤੇ ਉੱਪਰ ਜਾ ਕੇ ਹੋਰ ਵੀ ਤਿੱਖੀ ਚੜ੍ਹਾਈ ਆ। ਮੈਨੂੰ ਲੱਗਦਾ ਵੀ ਉੱਥੇ ਤਾਂ ਦੋ ਦੂਜੇ ਗੇਅਰ 'ਚ ਜਾਊਗਾ, ਚੌਥੇ ਗੇਅਰ 'ਚ ਤਾਂ ਪੈਣਾ ਹੀ ਨਹੀਂ ਹੈਗਾ ਮੋਟਰਸਾਈਕਲ। ਤੇ ਮੋਟਰਸਾਈਕਲ ਦਾ ਜ਼ਰੂਰ ਸਰਵਿਸ ਸਰਵਿਸ ਕਰਾ ਕੇ ਲੈ ਕੇ ਆਇਆ ਕਰੋ ਜਿਹੜੀਆਂ ਸੰਗਤਾਂ ਦੂਰੋਂ ਦੁਰਾਡਿਓਂ ਆਉਂਦੀਆਂ ਨੇ। ਕੀ ਕਾਰਨ ਆ ਵੀ ਉਰੇ ਕਈ ਵਾਰ ਨਾ ਮਕੈਨਿਕ ਘੱਟ ਹੁੰਦੇ ਨੇ ਪਹਾੜੀ ਏਰੀਏ ਦੇ ਵਿੱਚ, ਤੇ ਫਿਰ ਕਈ ਵਾਰ ਨੁਕਸਾਨ ਹੋ ਜਾਂਦਾ। ਆਹ ਦੇਖੋ ਜੀ, ਰਸਤੇ ਦੇ ਵਿੱਚ ਸੰਗਤਾਂ ਖੜੀਆਂ ਨੇ, ਪੈਦਲ ਵੀ ਜਾਂਦੇ ਨੇ ਵਿੱਚ ਤੇ ਮੋਟਰਸਾਈਕਲਾਂ ਦੇ ਉੱਪਰ, ਸਿੱਧਾ ਉੱਪਰ ਮੋਟਰਸਾਈਕਲ ਜਾਂਦਾ, ਹੁਣ ਕੋਈ ਪ੍ਰੋਬਲਮ ਨਹੀਂ ਹੈਗੀ। ਲਓ ਜੀ, ਦੇਖੋ ਕਿੰਨੀ ਚੜ੍ਹਾਈ ਆ ਗਈ। ਹੁਣ ਇਹ ਸਿੱਧੀ ਤਿੱਖੀ ਚੜ੍ਹਾਈ ਆ ਸਤਾਰਾਂ ਸੋਲਾਂ ਸਤਾਰਾਂ ਕਿਲੋਮੀਟਰ ਦੇ ਕਰੀਬ, ਤੇ ਸੰਗਤਾਂ ਉੱਪਰੋਂ ਆ ਰਹੀਆਂ ਨੇ ਤੇ ਹੇਠੋਂ ਵੀ ਕਾਫੀ ਸੰਗਤਾਂ ਜਾ ਰਹੀਆਂ ਨੇ। ਲਓ ਜੀ, ਜਿਉਂ ਜਿਉਂ ਉੱਪਰ ਆ ਰਹੇ ਹਾਂ ਆਪਾਂ, ਮੀਂਹ ਪਿਆ ਹੋਇਆ ਇੱਥੇ ਆ, ਦੇਖ ਸਕਦੇ ਹੋ ਗਿੱਲੀ ਸੜਕ ਹੋਈ ਪਈ ਆ, ਤੇ ਲੈਂਡ ਸਲਾਈਡਿੰਗ ਵੀ ਹੁੰਦੀ ਰਹਿੰਦੀ ਆ ਮਾੜੀ ਮੋਟੀ ਇੱਥੇ, ਕਿਉਂਕਿ ਪਹਾੜ ਕੱਚੇ ਨੇ, ਕੱਚੇ ਪੱਕੇ ਜੇ ਪਹਾੜ ਨੇ। ਆ ਦੇਖੋ ਜੀ, ਮਾੜੇ ਮੋਟੇ ਇਹਨਾਂ ਚੀਜ਼ਾਂ ਤੋਂ ਥੋੜ੍ਹਾ ਜਿਹਾ ਬਚ ਕੇ, ਜ਼ਿਆਦਾ ਟਾਈਮ ਖੜਨਾ ਨਹੀਂ ਚਾਹੀਦਾ ਕਿਸੇ ਵੀ ਜਗ੍ਹਾ ਤੇ। ਆਹ ਦੇਖੋ ਜੀ, ਲੋਕ ਆ ਰਹੇ, ਸੰਗਤ ਆ ਰਹੀ ਆ, ਪੰਜਾਬ ਦੇ ਹੀ ਨੇ, ਪੀ ਵੀ ਗਿਆਰਾਂ, ਤੇ ਬਹੁਤ ਸੰਗਤ ਉੱਪਰੋਂ ਆ ਰਹੀ ਆ। ਮਤਲਬ ਇਹਦਾ ਵੀ ਸੰਗਤ ਕਾਫੀ ਉੱਪਰ, ਕਾਫੀ ਰਸ਼ ਆ। ਬਾਕੀ ਚੱਲਦੇ ਆ, ਚੱਲ ਬਈ। ਠੰਡੀ ਠੰਡੀ ਹਵਾ ਚੱਲ ਰਹੀ ਆ, ਇਦਾਂ ਲੱਗ ਰਿਹਾ ਜਿਵੇਂ ਅਸੀਂ ਸ਼ਿਮਲੇ ਆਏ ਹੁੰਨੇ ਆ। ਮੌਸਮ ਦਾ ਬਹੁਤ ਫਰਕ ਆ ਉੱਪਰ, ਤੇ ਕੁਝ ਬੱਦਲਵਾਈ ਆ ਤੇ ਕੁਝ ਹਵਾ ਲੱਗ ਰਹੀ ਆ ਸਵੇਰੇ ਸਵੇਰੇ ਕਰਕੇ, ਤੇ ਬਹੁਤ ਜ਼ਿਆਦਾ ਵਧੀਆ। ਮਤਲਬ ਇਦਾਂ ਫੀਲ ਹੁੰਦਾ ਜੇ ਖੜ ਜਾਓ ਵੀ ਖੜੇ ਹੀ ਰਹੋ ਦਸ ਪੰਦਰਾਂ ਮਿੰਟ। ਹੌਲੀ ਹੌਲੀ ਜਾ ਰਹੇ ਆ ਇਸੇ ਕਰਕੇ ਨੇਚਰ ਦਾ ਆਨੰਦ ਮਾਣਦੇ ਹੋਏ। ਜੀ ਆਪਾਂ ਰਸਤੇ ਦੇ ਵਿੱਚ ਖੜੇ ਆ ਤੇ ਇੱਥੋਂ ਦਾ ਵਿਊ ਚੈੱਕ ਕਰਿਓ ਇੱਕ ਵਾਰ, ਤੇ ਅਨੰਦਪੁਰ ਸਾਹਿਬ ਦੇ ਦਰਸ਼ਨ ਹੋ ਰਹੇ ਨੇ। ਅੱਧ ਪਚੱਧੇ ਦੇ ਕਰੀਬ ਆ ਗਏ ਆਪਾਂ, ਤੇ ਮੌਸਮ ਬਹੁਤ ਸੋਹਣਾ ਜੀ ਤੇ ਬੱਦਲਬਾਈ ਆ ਤੇ ਮੀਂਹ ਵੀ ਪੈ ਕੇ ਹਟਿਆ ਪਹਿਲਾਂ, ਹੋ ਸਕਦਾ ਵੀ ਘੰਟਾ ਦੋ ਘੰਟੇ ਪਹਿਲਾਂ ਪੈ ਕੇ ਹਟਿਆ ਹੋਵੇ ਮੀਂਹ। ਪਰ ਤੁਹਾਨੂੰ ਅਨੰਦਪੁਰ ਸਾਹਿਬ ਦੇ ਤੇ ਹੇਠਲਾ ਵਿਊ ਦਿਖਾਉਣੇ ਆ, ਚੈੱਕ ਕਰੋ ਜੀ ਵਿਊ। ਸਾਹਮਣੇ ਚਿੱਟੀ ਬਿਲਡਿੰਗ ਦੇ ਦਰਸ਼ਨ ਕਰਦੇ ਹੋਵੋਗੇ ਜੀ, ਤਖਤ ਸ੍ਰੀ ਕੇਸਗੜ੍ਹ ਸਾਹਿਬ। ਬਹੁਤ ਜ਼ਿਆਦਾ ਸੋਹਣਾ ਵਿਊ ਆ ਤੇ ਸ਼ਾਂਤਮਈ ਇਲਾਕਾ, ਕੋਈ ਪ੍ਰਦੂਸ਼ਣ ਨਹੀਂ ਹੈਗਾ ਇੱਥੇ ਤੇ ਕੋਈ ਜ਼ਿਆਦਾ ਟ੍ਰੈਫਿਕ ਨਹੀਂ ਹੈਗੀ। ਬਹੁਤ ਸੋਹਣਾ ਨੇਚਰ ਹੈ ਜੀ। ਆਪਾਂ ਚੌਂਕ ਦੇ ਵਿੱਚ ਖੜ੍ਹੇ ਹਾਂ ਤੇ ਉਹ ਪਰਲੇ ਪਾਸੇ ਨੂੰ ਰਸਤਾ ਜਾਂਦਾ ਸਿੱਧਾ ਜਿਹੜਾ ਜਾਂਦਾ, ਉਹ ਜਾਂਦਾ ਬਿਲਾਸਪੁਰ ਨੂੰ, ਤੇ ਐਦਾਂ ਕੱਟ ਮਾਰ ਕੇ ਇਹ ਉੱਪਰ ਨੂੰ ਜਾ ਰਿਹਾ ਨੈਣਾ ਦੇਵੀ ਨੂੰ। ਉਹ ਬੋਰਡ ਵੀ ਲੱਗਿਆ ਹੋਇਆ। ਹਾਂ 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 ਠੀਕ ਹੈ ਠੀਕ ਹੈ ਵੀਰੇ। ਹੌਲੀ ਹੌਲੀ ਰੁੱਕ ਕੇ ਜਾਂਦੇ ਆ ਤੇ ਰਸਤੇ ਦੇ ਵਿੱਚ ਸੰਗਤ ਬਹੁਤ ਆ ਰਹੀ ਆ ਤੇ ਬਾਕੀ ਮੋਟਰਸਾਈਕਲ ਨੂੰ ਵੀ ਦਮ ਮਿਲ ਜਾਂਦਾ ਤੇ ਆਪਾਂ ਵੀ ਨਜ਼ਾਰੇ ਨਾਲ ਪੈਦਲ ਬਹੁਤ ਜਾ ਰਹੀਆਂ ਨੇ ਤੇ ਪਿੱਛੇ ਵੀ ਬਹੁਤ ਸੰਗਤਾਂ ਸੀ। ਤੇ ਆਪਾਂ ਬੱਸ ਸਟੈਂਡ ਦੇ ਕੋਲ ਪਹੁੰਚ ਗਏ ਤੇ ਇੱਥੋਂ ਹੀ ਪੌੜੀਆਂ ਜਾਂਦੀਆਂ ਨੇ, ਪੌੜੀਆਂ ਸਿੱਧੀਆਂ ਸ੍ਰੀ ਨੈਣਾ ਦੇਵੀ ਮੰਦਿਰ ਜਾਂਦੀਆਂ ਨੇ। ਕਈ ਸੰਗਤਾਂ ਪੌੜੀਆਂ ਰਾਹੀਂ ਹੀ ਜਾਂਦੀਆਂ ਨੇ ਦਰਸ਼ਨ ਕਰਨ। ਸੀਰਾਂ ਵਾਲੇ ਗੇਟ ਪਹੁੰਚ ਗਿਆ, ਦੇਖੋ ਜੀ ਸੰਗਤ। ਹਾਂ ਜੀ, ਸੰਗਤਾਂ ਆ ਰਹੀਆਂ ਨੇ। ਤੇ ਆਹ ਲਓ ਜੀ, ਪਹੁੰਚ ਗਏ ਆਪਾਂ ਸੀਰਾਂ ਵਾਲੇ ਗੇਟ। ਬੱਸ ਸਟੈਂਡ ਤੋਂ ਆ ਜਾਂਦੀ ਆ ਸਿੰਗਲ ਸੜਕ ਤੇ ਚੜ੍ਹਾਈ ਬਹੁਤ ਜ਼ਿਆਦਾ ਆ, ਆ ਦੇਖ ਸਕਦੇ ਹੋ। ਚਲੋ ਲਓ ਜੀ, ਆਖਰ ਤੇ ਆਪਾਂ ਪਹੁੰਚ ਗਏ ਸ੍ਰੀ ਨੈਣਾ ਦੇਵੀ ਮੰਦਿਰ ਤੇ ਪਾਰਕਿੰਗ ਦੇ ਵਿੱਚ ਆਪਾਂ ਖੜਾਤਾ ਮੋਟਰਸਾਈਕਲ। ਪੰਜਾਹ ਕੁ ਰੁਪਏ ਪਾਰਕਿੰਗ ਦੇ ਵਿੱਚ ਲੱਗਦੇ ਨੇ। ਚਲੋ ਆਪਣਾ ਮੋਟਰਸਾਈਕਲ ਸੇਫ ਰਹਿੰਦਾ, ਜੇ ਆਪਾਂ ਬਾਹਰ ਲਾ ਦਈਏ ਕਈ ਵਾਰ, ਚਲੋ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਸਮਾਂ ਮਾੜਾ। ਤੇ ਹੁਣ ਚੱਲਦੇ ਹਾਂ ਜੀ ਉੱਪਰ ਨੈਣਾ ਦੇਵੀ ਮੰਦਿਰ ਤੇ ਕਰਾਉਣੇ ਆ ਦਰਸ਼ਨ ਤੇ ਉੱਥੇ ਦੇ ਇਤਿਹਾਸ ਬਾਰੇ ਤੁਹਾਨੂੰ ਦੱਸਾਂਗੇ। ਸੋ ਵੀ ਆਈ ਜਾਂਦੀ ਆ ਤੇ ਜਾਈ ਜਾਂਦੀ ਆ। ਤੇ ਆ ਦੇਖੋ ਇੱਕ ਹੋਰ ਆ ਗਿਆ, ਆ ਗਈ ਪਾਰਕਿੰਗ ਤੇ ਇੱਧਰਲੇ ਪਾਸੇ ਵੀ ਪਾਰਕਿੰਗ ਆ ਤੇ ਉੱਪਰ ਹੈਗੇ ਨੇ ਰੂਮ। ਮੋਟਰਸਾਈਕਲ ਦੇ ਪੰਜਾਹ ਰੁਪਏ, ਮੈਨੂੰ ਲੱਗਦਾ ਗੱਡੀ ਦਾ ਸ਼ਾਇਦ ਉਰੇ ਦੋ ਸੌ ਰੁਪਏ ਲਿਖਿਆ ਹੋਇਆ ਨਾ, ਕਾਰ ਦਾ ਸੌ ਰੁਪਇਆ, ਬੱਸ ਟਰੱਕ ਦਾ ਹੈਗਾ ਦੋ ਸੌ ਤੋਂ ਢਾਈ ਸੌ। ਵਿੱਚ ਰਸਤੇ ਵੀ ਸ਼ਾਰਟਕੱਟ ਵੀ ਆਉਂਦੇ ਨੇ ਨੀਚੇ ਦੀ, ਸਿੱਧੀਆਂ ਪੌੜੀਆਂ ਚੜ੍ਹਦੀਆਂ ਨੇ, ਪਰ ਆਪਾਂ ਜਿਹੜਾ ਸਿੱਧਾ ਰਸਤਾ ਮੇਨ ਉਹਦੇ ਵਿੱਚ ਤੇ ਦੀ ਜਾ ਰਹੇ ਹਾਂ। ਤੇ ਪੌੜੀਆਂ ਬਹੁਤ ਕੰਫਰਟੇਬਲ ਨੇ, ਖੁੱਲ੍ਹੀਆਂ ਡੁੱਲੀਆਂ ਪੌੜੀਆਂ ਨੇ, ਮਤਲਬ ਬਜ਼ੁਰਗ ਬੰਦੇ ਨੂੰ ਵੀ ਚੜ੍ਹਨ ਦੇ ਵਿੱਚ ਕੋਈ ਦਿੱਕਤ ਨਹੀਂ ਆਉਣੀ ਇੱਥੇ।
ਇਹ ਪਿੱਛੇ ਰਹਿ ਗਿਆ ਬਾਜ਼ਾਰ ਤੇ ਅੱਗੇ ਵੀ ਕਾਫੀ ਦੁਕਾਨਾਂ ਨੇ, ਤੇ ਇੱਥੋਂ ਆਪਾਂ ਮਾਤਾ ਦਾ ਭੋਗ ਖਰੀਦ ਸਕਦੇ ਹਾਂ ਤੇ ਨਾਰੀਅਲ ਵਗੈਰਾ ਵੀ ਖਰੀਦ ਸਕਦੇ ਹਾਂ ਇੱਥੋਂ। ਤੇ ਸੰਗਤ ਦੇਖ ਸਕਦੇ ਹੋ ਆਈ ਜਾਂਦੀ ਆ, ਜਾਈ ਜਾਂਦੀ ਆ ਨਮਸਤਕ ਹੋ ਕੇ। ਇਹ ਹੈਗਾ ਜੀ ਕਪਾਲੀ ਕੁੰਡ। ਕਹਿੰਦੇ ਨੇ ਵੀ ਪਹਿਲਾਂ ਜਦੋਂ ਨਾ ਬਾਥਰੂਮ ਵਗੈਰਾ ਨਹੀਂ ਹੁੰਦੇ ਸੀ ਪ- ਪੁਰਾਣੇ ਸਮਿਆਂ ਦੇ ਵਿੱਚ, ਤਾਂ ਸੰਗਤ ਇੱਥੇ ਆਉਂਦੀ ਸੀ, ਇਸ ਜਗ੍ਹਾ ਤੇ ਇਸ਼ਨਾਨ ਕਰਦੀ ਸੀ। ਤੇ ਕਾਫੀ ਪੁਰਾਣਾ ਇਹ ਕੁੰਡ ਹੈ ਤੇ ਆਪਾਂ ਆਮ ਪੰਜਾਬੀ ਦੇ ਵਿੱਚ ਸਰੋਵਰ ਵੀ ਕਹਿ ਦਿੰਦੇ ਹਾਂ। ਇਹ ਆ ਜੀ ਮੁੱਖ ਦਵਾਰ ਸ੍ਰੀ ਨੈਣਾ ਦੇਵੀ ਮੰਦਿਰ ਦਾ, ਤੇ ਸੰਗਤ ਦਾ ਰਸ਼ ਹੈਗਾ ਪਰ ਉਨਾ ਵੀ ਨਹੀਂ ਹੈਗਾ, ਤੇ ਸ਼ਾਮ ਨੂੰ ਕਾਫੀ ਹੋ ਜਾਂਦਾ ਰਸ਼, ਸੰਗਤ ਸ਼ਾਮ ਨੂੰ ਆਉਂਦੀ ਆ। ਜਿਹੜਾ ਉੱਪਰ ਤੁਸੀਂ ਦਰਸ਼ਨ ਕਰ ਰਹੇ ਹੋ ਜੀ, ਇਹ ਆ ਮੰਦਿਰ, ਸੋਨਾ ਲੱਗਿਆ ਹੋਇਆ ਜੀ ਉੱਪਰ। ਤੇ ਇੱਥੇ ਇੱਥੇ ਦਾ ਇਤਿਹਾਸ ਦੱਸਦੇ ਹਾਂ ਜੀ ਤੁਹਾਨੂੰ ਵੀ ਕੀ ਆ।
ਮਾਨਤਾ ਅਨੁਸਾਰ ਸਤਯੁਗ ਸਮੇਂ ਬ੍ਰਹਮਾ ਪੁੱਤਰ ਦਸਕ ਦਕਸ਼ ਪ੍ਰਜਾਪਤੀ ਨੇ ਇੱਕ ਵਿਸ਼ਾਲ ਜੱਗ ਕੀਤਾ ਸੀ, ਜਿਹਦੇ ਵਿੱਚ ਰਾਜੇ ਮਹਾਰਾਜੇ, ਦੇਵੀ ਦੇਵਤੇ, ਰਿਸ਼ੀ ਮੁਨੀਆਂ ਅਤੇ ਬ੍ਰਾਹਮਣਾਂ ਨੂੰ ਬੁਲਾਇਆ ਗਿਆ ਸੀ। ਪਰ ਜਿਹੜੀ ਆਪਣੀ ਉਹਨਾਂ ਦੀ ਪੁੱਤਰੀ ਸੀ ਸਤੀ, ਉਹਨੂੰ ਬੁਲਾਵਾ ਨਹੀਂ ਸੀ ਭੇਜਿਆ, ਜੋ ਕਿ ਸ਼ਿਵ ਜੀ ਦੇ ਪਤਨੀ ਜੀ ਸੀ। ਅਤੇ ਭਗਵਾਨ ਸ਼ਿਵ ਜੀ ਨੂੰ ਬਿਨਾਂ ਬੁਲਾਏ ਜਾਣਾ ਪਸੰਦ ਨਹੀਂ ਸੀ ਹੈਗਾ, ਤਾਂ ਕਰਕੇ ਉਹਨਾਂ ਨੇ ਜਿਹੜੇ ਮਾਤਾ ਸਤੀ ਸੀ ਉਹਨਾਂ ਨੂੰ ਆਪਣੇ ਭੈਰੋ ਅਤੇ ਸੈਨਾ ਦੇ ਨਾਲ ਭੇਜਤਾ। ਪਰ ਉਸ ਜਗ੍ਹਾ ਦੇ ਉੱਤੇ ਜਾ ਕੇ ਜਦੋਂ ਯੋਗ ਸਥਾਨ ਆਪਣੇ ਪਤੀ ਲਈ ਨਾ ਦੇਖਿਆ ਅਤੇ ਕ੍ਰੋਧ ਅਤੇ ਅਪਮਾਨ ਦੀ ਪੀੜਾ ਦੇ ਨਾਲ ਜਿਹੜਾ ਜੱਗ ਹਵਨ ਸੀ ਉਸ ਵਿੱਚ ਛਲਾਂਗ ਲਗਾ ਦਿੱਤੀ। ਅਤੇ ਇਸ ਗੱਲ ਦਾ ਜਦੋਂ ਪਤਾ ਇਸ ਗੱਲ ਦਾ ਪਤਾ ਜਦੋਂ ਸੈਨਾ ਅਤੇ ਭੈਰੋਂ ਨੂੰ ਲੱਗਿਆ ਤਾਂ ਉਹਨੇ ਨੇ ਜੱਗ ਤਹਿਸ ਨਹਿਸ ਕਰਤਾ ਅਤੇ ਜਿਹੜੇ ਪੁਰੋਹਿਤ ਪੰਡਤ ਸੀ ਉਹਨਾਂ ਨੂੰ ਮਾਰ ਦਿੱਤਾ ਅਤੇ ਰਾਜਾ ਦਸਕ ਦਾ ਵੀ ਸਿਰ ਵੱਢਤਾ। ਅਤੇ ਦੇਵੀ ਦੇਵਤਿਆਂ ਨੇ ਅਤੇ ਮਹਾਂਦੇਵ ਸ਼ਿਵ ਜੀ ਨੂੰ ਸ਼ਾਂਤ ਕੀਤਾ। ਸ਼ਿਵ ਜੀ ਨੇ ਰਾਜਾ ਦਸਕ ਨੂੰ ਬੱਕਰੇ ਦਾ ਸਿਰ ਲਾ ਕੇ ਦੁਬਾਰਾ ਜਿੰਦਾ ਕੀਤਾ ਅਤੇ ਜੱਗ ਸੰਪੂਰਨ ਹੋਇਆ। ਅਤੇ ਸ਼ਿਵ ਜੀ ਜਦੋਂ ਸਤੀ ਮਾਤਾ ਦਾ ਅੱਧ ਜਲਿਆ ਸਰੀਰ ਲੈ ਕੇ ਆਕਾਸ਼ ਵੱਲ ਦੌੜੇ ਤਾਂ ਸ਼ਿਵ ਜੀ ਦੇ ਮੋਹ ਨੂੰ ਭੰਗ ਕਰਨ ਲਈ ਵਿਸ਼ਨੂੰ ਜੀ ਨੇ ਆਪਣੇ ਸੁਦਰਸ਼ਨ ਚੱਕਰ ਨਾਲ ਸਤੀ ਦੇ ਬਵੰਜਾ ਟੁਕੜੇ ਕਰ ਦਿੱਤੇ। ਜਿਹੜਾ ਹੁਣ ਆਪਾਂ ਦਰਸ਼ਨ ਕਰ ਰਹੇ ਹਾਂ ਸਥਾਨ ਦੇ, ਇਸ ਜਗ੍ਹਾ ਦੇ ਉੱਤੇ ਨੈਣ ਡਿੱਗੇ ਸੀ ਸਤੀ ਮਾਤਾ ਦੇ, ਅਤੇ ਇਸ ਲਈ ਇਸ ਨੂੰ ਨੈਣਾ ਦੇਵੀ ਦੇ ਨਾਮ ਨਾਲ ਜਾਣਿਆ ਜਾਂਦਾ ਜੀ। ਮਹਾਭਾਰਤ ਦੇ ਕਾਲ ਸਮੇਂ ਇਹਦੇ ਮੰਦਿਰ ਦਾ ਨਿਰਮਾਣ ਪਾਂਡਵਾਂ ਦੁਆਰਾ ਕੀਤਾ ਗਿਆ ਸੀ ਅਤੇ ਇਹ ਮੰਦਿਰ ਬਿਲਾਸਪੁਰ ਜ਼ਿਲ੍ਹੇ ਦੇ ਵਿੱਚ ਪੈਂਦਾ, ਸ਼ਿਵਾਲਿਕ ਪਹਾੜੀਆਂ ਦੇ ਉੱਤੇ। ਅਤੇ ਜਿਹੜਾ ਤੁਸੀਂ ਪਿੱਪਲ ਦਾ ਦਰਖਤ ਵੀ ਦੇਖ ਰਹੇ ਹੋ, ਇਹ ਵੀ ਬਹੁਤ ਪੁਰਾਤਨ ਦਰਖਤ ਹੈ ਜੀ, ਸਦੀਆਂ ਪੁਰਾਣਾ ਦਰਖਤ ਹੈ।
ਲਓ ਜੀ, ਇਹ ਰਸਤਾ ਜਾਂਦਾ ਗੁਫਾ ਨੂੰ ਜਾਣ ਦਾ। ਇਧਰੋਂ ਆਪਾਂ ਆਏ ਸੀ, ਇਹ ਰਸਤੇ ਦੇ ਵਿੱਚ ਆ।
ਤੇ ਆਜੋ ਜੀ, ਚੱਲ ਕੇ ਦਿਖਾਉਂਦੇ ਆ। ਰੋਪਵੇ ਦੇ ਕੋਲ ਦੀ ਉਹ ਰਸਤਾ ਜਾਂਦਾ ਇਹ। ਤੇ ਆਜੋ ਦਿਖਾਉਂਦੇ ਆ ਤੁਹਾਨੂੰ ਗੁਫਾ। ਕਹਿੰਦੇ ਕਾਫੀ ਡੂੰਘਾਈ ਦੇ ਵਿੱਚ ਤੇ ਡੂੰਘੀ ਜਾਂਦੀ ਹੈ ਗੁਫਾ ਇਹ। ਇਹ ਗੁਫਾ ਦੀ ਲੰਬਾਈ ਆ ਸੱਤਰ ਫੁੱਟ ਦੇ ਵਿੱਚ ਆ। ਤੇ ਬਾਕੀ ਚੱਲ ਕੇ ਦੇਖਦੇ ਆ। ਆ ਸਾਹਮਣੇ ਲਿਖਿਆ ਵੀ ਹੋਇਆ ਪ੍ਰਾਚੀਨ ਗੁਫਾ ਜੀ, ਜਿਹਦੀ ਲੰਬਾਈ ਹੈਗੀ ਆ ਸੱਤਰ ਫੁੱਟ ਦੇ ਕਰੀਬ। ਮੋਬਾਈਲ ਅੰਦਰ ਲੈ ਕੇ ਜਾਣਾ ਮਨਾ, ਫੋਟੋ ਖਿੱਚਣੀ ਮਨਾ। ਗੁਫਾ ਦੇ ਵਿੱਚ ਗਏ ਸੀ ਪਰ ਅੰਦਰ ਜਾਣ ਨਹੀਂ ਦਿੱਤਾ ਮੁਲਾਜ਼ਮ ਨੇ। ਪੁਲਿਸ ਮੁਲਾਜ਼ਮ ਬੈਠੇ ਸੀ ਉੱਥੇ, ਉਹ ਕਹਿੰਦੇ ਗੁਫਾ ਦੇ ਅੰਦਰ ਪਾਣੀ ਆ ਜਾਂਦਾ ਬਰਸਾਤਾਂ ਕਰਕੇ, ਤਾਂ ਕਰਕੇ ਗੁਫਾ ਬੰਦ ਕਰੀ ਹੋਈ ਆ। ਤੇ ਬਾਹਰੋਂ ਦੇਖ ਸਕਦੇ ਹੋ ਅੰਦਰ ਜਾ ਕੇ, ਤੇ ਅੰਦਰ ਨਹੀਂ ਮਤਲਬ ਜਾਣ ਦਿੰਦੇ ਹੈਗੇ। ਸੱਤਰ ਫੁੱਟ ਦੇ ਕਰੀਬ ਲੰਬਾਈ ਆ ਗੁਫਾ ਦੀ। ਤੇ ਅੱਗੇ ਚੱਲਦੇ ਹਾਂ ਜੀ ਹੁਣ। ਇੱਥੋਂ ਰੋਪਵੇ ਵੀ ਜਾਂਦੀਆਂ ਨੇ ਜੀ। ਵਨ ਵੇ ਦਾ ਹੈਗਾ ਇੱਕ ਸੌ ਤੀਹ ਰੁਪਏ ਤੇ ਟੂ ਵੇ ਦਾ ਹੈਗਾ ਇੱਕ ਸੌ ਪਚਾਸੀ ਰੁਪਏ, ਤੇ ਬੱਚਿਆਂ ਦਾ ਹੈਗਾ ਸੱਠ ਤੇ ਪਚਾਸੀ। ਤੁਹਾਨੂੰ ਸ੍ਰੀ ਨੈਣਾ ਦੇਵੀ ਮੰਦਿਰ ਦੇ ਦਰਸ਼ਨ ਤੇ ਇਤਿਹਾਸ ਬਾਰੇ ਦੁਹਰਾਇਆ। ਤੇ ਇੱਥੇ ਹੀ ਕਰਦੇ ਹਾਂ ਵੀਡੀਓ ਦੀ ਸਮਾਪਤੀ। ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।